ਬੰਦੀ ਸਿੰਘਾਂ ਦੇ ਨਾਲ ਜੁੜੀ ਹੋਈ ਵੱਡੀ ਖਬਰ ਲੈ ਕੇ ਹਾਜ਼ਰ ਹੋਏ ਹਾਂ ਤੇ ਦੱਸਦੀਏ ਕਿ ਹੁਣ ਭਾਜਪਾ ਵੀ ਬੰਦੀ ਸਿੰਘਾਂ ਦੇ ਹੱਕ ਦੇ ਵਿੱਚ ਆ ਉਤਰੀ ਹੈ ਤੇ ਉੱਥੇ ਹੀ ਕੇਂਦਰੀ ਮੰਤਰੀ ਰਵਨੀਤ ਬਿੱਟੂ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਸਿੰਘ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਉਹਨਾਂ ਨੂੰ ਜਲਦ ਜਿਹੜਾ ਕਿ ਰਿਹਾ ਕੀਤਾ ਜਾਵੇਗਾ ਤੇ ਸਾਡਾ ਪਰਿਵਾਰ ਅੜਿੱਕਾ ਨਹੀਂ ਬਣੇਗਾ ਤੇ ਜਿਸ ਤਰ੍ਹਾਂ ਲੋਕ ਚਾਹਣਗੇ ਅਸੀਂ ਉਸੇ ਤਰ੍ਹਾਂ ਕਰਾਂਗੇ। ਤੇ ਜੇਕਰ ਲੋਕ ਚਾਹੁੰਦੇ ਨੇ ਕਿ ਬੰਦੀ ਸਿੰਘ ਰਿਹਾ ਹੋਣ ਤਾਂ ਉੱਥੇ ਹੀ ਬੰਦੀ ਸਿੰਘਾਂ ਨੂੰ ਜਿਹੜੀ ਕਿ ਰਿਹਾਈ ਜ਼ਰੂਰ ਮਿਲੇਗੀ। ਰਵਨੀਤ ਬਿੱਟੂ ਦੇ ਇਹ ਬੋਲ ਨੇ ਤੇ ਜਿਸ ਤੋਂ ਬਾਅਦ ਉੱਥੇ ਹੁਣ ਬੰਦੀ ਸਿੰਘਾਂ ਦੇ ਹੱਕ ਦੇ ਵਿੱਚ ਗਰਜਦੇ ਹੋਏ ਦਿਖਾਈ ਦੇ ਰਹੇ ਨੇ ਤੇ ਜਿਸ ਦੇ ਤਹਿਤ ਉਹਨਾਂ ਦੇ ਵੱਲੋਂ ਇਹ ਬਿਆਨ ਆ ਜਿਹੜੇ ਕਿ ਬੰਦੀ ਸਿੰਘਾਂ ਦੇ ਹੱਕ ਦੇ ਵਿੱਚ ਦਿੱਤੇ ਗਏ ਨੇ। ਤਾਂ ਗੱਲ ਕਰੀਏ ਦੂਜੇ ਪਾਸੇ ਉਹਨਾਂ ਨੇ ਨਵੇਂ ਅਕਾਲੀ ਦਲ ਨੂੰ ਲੈ ਕੇ ਵੀ ਜਿਹੜਾ ਕਿ ਕੁਝ ਬਿਆਨ ਦਿੱਤੇ ਨੇ। ਉਹਨਾਂ ਦਾ ਕਹਿਣਾ ਹੈ ਕਿ ਹਜੇ ਸ਼ੁਰੂਆਤ ਹੈ, ਹਜੇ ਦੇਖਦੇ ਆ ਅੱਗੇ ਅੱਗੇ ਹੁੰਦਾ ਕੀ ਹੈ ਤੇ ਬਥੇਰੇ ਅਕਾਲੀ ਦਲ ਬਣੇ ਨੇ। ਤੇ ਜਿਸ ਤੋਂ ਬਾਅਦ ਰਵਨੀਤ ਬਿੱਟੂ ਦੇ ਵੱਲੋਂ ਨਵੇਂ ਅਕਾਲੀ ਦਲ ਨੂੰ ਲੈ ਕੇ ਇਹ ਬਿਆਨ ਦਿੱਤੇ ਗਏ ਤੇ ਦੂਜੇ ਪਾਸੇ ਬੰਦੀ ਸਿੰਘਾਂ ਦੇ ਹੱਕ ਦੇ ਵਿੱਚ ਗਰਜਦੇ ਹੋਏ ਰਵਨੀਤ ਬਿੱਟੂ ਨਜ਼ਰ ਆ ਰਹੇ ਨੇ। ਤੇ ਉਹਨਾਂ ਦੇ ਵੱਲੋਂ ਹੁਣ ਬੰਦੀ ਸਿੰਘਾਂ ਨੂੰ ਲੈ ਕੇ ਕਹਿ ਦਿੱਤਾ ਕਿ ਜਿਹੜੇ ਸਿੰਘ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਉਹਨਾਂ ਨੂੰ ਜਿਹੜੀ ਕਿ ਰਿਹਾਈ ਜਲਦ ਮਿਲੇਗੀ ਤੇ ਉੱਥੇ ਹੀ ਜਿਸ ਤਰ੍ਹਾਂ ਲੋਕ ਚਾਹੁੰਦੇ ਨੇ ਉਸੇ ਤਰ੍ਹਾਂ ਹੋਵੇਗਾ ਤੇ ਸਾਡਾ ਪਰਿਵਾਰ ਅੜਿੱਕਾ ਬਣ ਕੇ ਨਹੀਂ ਅੱਗੇ ਆਵੇਗਾ। ਤੇ ਜਿਸ ਦੇ ਤਹਿਤ ਹੁਣ ਬੰਦੀ ਸਿੰਘਾਂ ਨੂੰ ਲੈ ਕੇ ਰਵਨੀਤ ਬਿੱਟੂ ਦੇ ਵੱਲੋਂ ਇਹ ਐਲਾਨ ਕੀਤਾ ਗਿਆ ਹੈ। ਤੇ ਉੱਥੇ ਹੀ ਗੱਲ ਕਰੀਏ ਬੰਦੀ ਸਿੰਘਾਂ ਦੀ, ਕਾਫੀ ਲੰਮਾ ਸਮਾਂ ਹੋ ਗਿਆ ਹੈ, ਕਾਫੀ ਸਿੰਘ ਜਿਹੜੀ ਹੈ ਕਿ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ ਤੇ ਜਿਸ ਤੋਂ ਬਾਅਦ ਸਿੱਖ ਜਥੇਬੰਦੀਆਂ ਲਗਾਤਾਰ ਮੰਗ ਕਰ ਰਹੀਆਂ ਨੇ ਕਿ ਬੰਦੀ ਸਿੰਘਾਂ ਨੂੰ ਰਿਹਾ ਕੀਤਾ ਜਾਵੇ। ਤੇ ਉੱਥੇ ਹੀ ਅਠਾਈ ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ ਤੇ ਹਜੇ ਤੱਕ ਕੋਈ ਵੀ ਸਿੱਖ ਜਿਹੜਾ ਕਿ ਰਿਹਾ ਨਹੀਂ ਕੀਤਾ ਗਿਆ। ਤੇ ਜਿਸ ਤੋਂ ਬਾਅਦ ਹੁਣ ਉੱਥੇ ਹੀ ਸੁਪਰੀਮ ਕੋਰਟ ਨੇ ਵੀ ਆਦੇਸ਼ ਦਿੱਤੇ ਨੇ ਕਿ ਜਿਹੜੇ ਕੈਦੀਆਂ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਉਹਨਾਂ ਨੂੰ ਤੁਰੰਤ ਰਿਹਾ ਕੀਤਾ ਜਾਵੇ। ਪਰੰਤੂ ਹਜੇ ਤੱਕ ਉੱਥੇ ਹੀ ਐਸਜੀਪੀਸੀ ਨੇ ਵੱਡੀ ਮੰਗ ਕੀਤੀ ਕਿ ਬੰਦੀ ਸਿੰਘ ਰਿਹਾ ਹੋਣ ਤੇ ਹੁਣ ਰਵਨੀਤ ਬਿੱਟੂ ਦਾ ਬੰਦੀ ਸਿੰਘਾਂ ਨੂੰ ਲੈ ਕੇ ਬਿਆਨ ਹੈ ਜਿਹੜਾ ਕਿ ਸਾਹਮਣੇ ਆ ਰਿਹਾ ਤੇ ਉੱਥੇ ਹੀ ਉਹਨਾਂ ਨੇ ਕਿਹਾ ਕਿ ਸਾਡਾ ਪਰਿਵਾਰ ਕੋਈ ਵੀ ਅੜਿੱਕਾ ਬਣ ਕੇ ਅੱਗੇ ਨਹੀਂ ਆਵੇਗਾ ਤੇ ਜਿਸ ਤਰ੍ਹਾਂ ਲੋਕ ਚਾਹਣਗੇ ਉਸੇ ਤਰ੍ਹਾਂ ਹੋਵੇਗਾ। ਤੇ ਜਿਸ ਤੋਂ ਬਾਅਦ ਹੁਣ ਬੰਦੀ ਸਿੰਘਾਂ ਦੇ ਹੱਕ ਦੇ ਵਿੱਚ ਭਾਜਪਾ ਜਿਹੜੀ ਕਿ ਦਿਖਾਈ ਦੇ ਰਹੀ ਹੈ ਤੇ ਉੱਥੇ ਹੀ ਰਵਨੀਤ ਬਿੱਟੂ ਦੇ ਵੱਲੋਂ ਬੰਦੀ ਸਿੰਘਾਂ ਨੂੰ ਜਲਦ ਰਿਹਾ ਕਰਾਉਣ ਦੇ ਲਈ ਜਿਹੜਾ ਕਿ ਐਲਾਨ ਕਰ ਦਿੱਤਾ।
ਅੱਜ ਬੜੀ ਕਾਮਯਾਬ ਰੈਲੀ ਹੋਈ ਆ ਜੀ। ਅੱਜ ਇਸ ਗੱਲ ਦੀ ਸਾਡੇ ਬੀਜੇਪੀ ਨੂੰ, ਸਾਡੇ ਬੀਜੇਪੀ ਦੇ ਉਰੇ ਪ੍ਰਧਾਨ ਨੂੰ, ਕੱਲੇ ਕੱਲੇ ਵਰਕਰ ਨੂੰ ਦੇਖੋ ਅੱਜ ਚਾਅ ਚੜਿਆ ਹੋਇਆ, ਖੁਸ਼ੀ ਆ ਵੀ ਕਿਸਾਨਾਂ ਦੀ ਜਿੱਤ ਦੇ ਵਿੱਚ ਉਹਨਾਂ ਦੀ ਖੁਸ਼ੀ 'ਚ ਅਸੀਂ ਸ਼ਰੀਕ ਹੋ ਰਹੇ ਹਾਂ। ਹੋਰ ਇਹ ਬੜੀ ਗੱਲ ਆ, ਸਾਨੂੰ ਮੌਕਾ ਦਿੱਤਾ। ਅੱਜ ਦਾਣਾ ਮੰਡੀ 'ਚ ਤੁਸੀਂ ਸੋਚੋ ਤਾਂ ਸਹੀ ਨਾ, ਇੱਥੋਂ ਕੁਛ ਚਿਰ ਪਹਿਲਾਂ ਹੀ ਸ਼ੰਭੂ ਸਾਡਾ ਜਿਹੜਾ ਉਸ ਵੇਲੇ ਲੜਾਈ ਆ ਜਿਹੜੀ ਉਹ ਚੱਲ ਰਹੀ ਸੀ, ਤੇ ਹੁਣ ਇਹ ਐਡਾ ਬੜਾ ਫੈਸਲਾ ਜਿਹੜਾ ਕੀਤਾ ਏ, ਚਲੋ ਪਰ ਇਹ ਲੋਕਾਂ ਦਾ, ਆਵਾਮ ਦਾ, ਸਾਰਿਆਂ ਦਾ, ਇਹ ਉਹਨਾਂ ਦਾ ਐਡਾ ਵੱਡਾ ਰੋਸ, ਐਡਾ ਵੱਡਾ ਵਿਰੋਧ ਦੇਖ ਕੇ ਜਿਹੜਾ ਲੱਤਾਂ ਹਿੱਲ ਗਈਆਂ ਭਗਵੰਤ ਮਾਨ ਦੀਆਂ। ਪਰ ਜੇ ਦਮ ਸੀ ਤਾਂ ਮੂਹਰੇ ਆ ਕੇ ਕਹਿੰਦਾ, ਮਾਫੀ ਮੰਗਦਾ ਵੀ ਪੰਜਾਬੀਓ ਤੁਸੀਂ ਮੈਨੂੰ ਮੁੱਖ ਮੰਤਰੀ ਬਣਾਇਆ, ਆਹ ਫੈਸਲਾ ਗਲਤ ਹੋ ਗਿਆ, ਮੈਂ ਵਾਪਸ ਲੈਣਾ, ਫਿਰ ਕੀ ਗੱਲ ਸੀ?
ਸਰ, ਰਸਤੇ 'ਚ ਕਈ ਬੱਸਾਂ ਰੋਕੀਆਂ ਵੀ ਗਈਆਂ, ਕਈਆਂ ਨੂੰ ਆਉਣ ਵੀ ਨਹੀਂ ਦਿੱਤਾ ਗਿਆ।
ਉਹ ਚਲੋ, ਇਹੋ ਜਿਹੇ ਵੀ ਕਰਦੇ ਆ ਕੰਮ, ਨੰਬਰ ਜਿਹੜੇ ਅਫਸਰਾਂ ਨੇ ਉੱਤੇ ਵੀ ਬਣਾਉਣੇ ਹੁੰਦੇ ਆ। ਕੱਲ ਕੁਛ ਨਹੀਂ ਹੁੰਦੀ। ਇਹ ਦੋ ਕੁ ਮਿੰਟ ਪਹਿਲਾਂ ਰੋਕ ਕੇ ਜਦੋਂ ਉੱਤੇ ਖਬਰ ਪਹੁੰਚ ਗਈ ਵੀ ਬੱਸਾਂ ਰੋਕ ਲੀਆਂ ਜੀ, ਪ੍ਰਮੋਸ਼ਨਾਂ ਲੈਣੀਆਂ ਏ, ਤਰੱਕੀਆਂ ਲੈਣੀਆਂ ਏ, ਉਹ ਇੰਨਾ ਕੁ ਕਰਦੇ ਹੀ ਹੁੰਦੇ ਆ। ਇਹ
ਮਨੀਸ਼ ਸਿਸੋਦੀਆ ਕਹਿੰਦੇ ਸਾਮ ਦਾਮ ਦੰਡ ਭੇਦ ਚੋਰੀ ਜੋ ਮਰਜ਼ੀ ਕਰ।
ਦੱਸੋ ਦੇਖ, ਤੇਰਾ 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 ਕਿਆ ਮੂੰਹ ਦੇਖਿਆ ਕਦੇ? ਤੇਰਾ ਮੂੰਹ ਕਿਆ ਸ਼ਕਲ ਦੇਖੀ ਹੈ ਕਦੇ? ਤੂੰ ਪੰਜਾਬੀਆਂ ਦੀਆਂ ਸਾਡੀਆਂ ਮਾਵਾਂ ਭੈਣਾਂ ਨੂੰ ਉਹਨਾਂ ਨੂੰ ਕਹੇਗਾ ਉਹੋ ਜਿਹੇ? ਇਹ ਭਗਵੰਤ ਮਾਨ, ਇਹਦੇ ਸਮਝ ਨਹੀਂ ਆਉਂਦੀ ਮੈਨੂੰ ਵੀ ਆਪਣੀਆਂ ਭੈਣਾਂ ਮਾਵਾਂ ਨੂੰ ਉੱਥੇ ਇਹ ਕਹਿ ਰਿਹਾ, ਉਹ ਸਿਖਾ ਰਿਹਾ ਸਾਮ ਦੰਡ ਭੇਦ ਸੱਚ ਝੂਠ, ਇਹ ਸਿਖਾ ਰਿਹਾ ਸਾਡੀਆਂ ਭੈਣਾਂ ਨੂੰ। ਇਹਦਾ ਵੱਡਾ ਬੇਗੈਰਤ ਬੰਦਾ ਹੋਊ ਕੋਈ? ਹੋਊ ਕੋਈ ਬੇਗੈਰਤ ਜਿਹੜਾ ਭਗਤ ਸਿੰਘ ਦੀ ਪੱਗ ਬੰਨੀ ਆ ਤੇਰੇ ਸਿਰ ਤੇ? ਉਹ ਤੂੰ ਯਾਰ ਸ਼ਰਮ ਕਰ, ਜਾਂ ਤਾਂ ਭਗਤ ਸਿੰਘ ਜੀ ਦੀ ਫੋਟੋ ਲਾ ਦੇ ਪਿੱਛੋਂ, ਜਾਂ ਉੱਥੇ ਹੀ ਬਹਿ ਕੇ ਜੇ ਹਿੰਮਤ ਸੀ ਉਹ ਕਹਿੰਦਾ ਵੀ ਭਾਈ ਆਹ ਚੀਜ਼ਾਂ ਜਿਹੜੀਆਂ ਤੇਰੇ ਦਿੱਲੀ ਚੱਲ ਸਕਦੀਆਂ ਹੋਣੀਆਂ, ਆਪਣੇ ਘਰ 'ਚ ਚਲਾ, ਆਪਣੇ ਪਰਿਵਾਰ 'ਚ ਚਲਾ, ਸਾਡੇ ਕੰਮ ਨਾ ਕਰ। ਕੇਸਰੀ ਚੁੰਨੀਆਂ ਸਾਰਿਆਂ ਦੇ ਦੇਖੀਆਂ, ਸਾਰੀਆਂ ਸਾਡੀਆਂ ਮਾਵਾਂ ਭੈਣਾਂ ਦੇ ਕੇਸਰੀਆਂ ਚੁੰਨੀਆਂ ਪਵਾ ਕੇ ਇਹ ਸਿੱਖਿਆ ਦੇ ਰਹੀ ਆ, ਸਿੱਖਿਆ ਦਿੱਤੀ ਜਾ ਰਹੀ ਅੰਦਰ। ਸਿਸੋਦੀਏ ਨੂੰ ਤਾਂ ਮੈਂ ਇਲਾਜ ਕਰੂੰ ਉਹਦਾ, ਰੱਬ ਕਰੂ ਖੈਰ। ਮੈਂ ਤਾਂ ਮੈਂ ਤਾਂ ਕਿਹਦਾ ਕਿਹਦਾ ਕਰ ਸਕਦਾ ਏ, ਪਰ ਉਹ ਪਰਮਾਤਮਾ ਹੀ ਕਰਦਾ ਜਦੋਂ ਕਰਦਾ ਇਲਾਜ।
ਕਿਵੇਂ ਦਾ ਇਲਾਜ ਹੋਊਗਾ ਜੀ? ਤੁਸੀਂ ਇਲਾਜ
ਇਹੀ ਹੈ ਨਾ ਜਿਹੜਾ ਇਹ ਕਹਿੰਦਾ ਹੁੰਦਾ ਭਗਵੰਤ ਮਾਨ ਵੀ ਰੱਬ ਲੱਤ ਨਹੀਂ ਮਾਰਦਾ, ਜਦੋਂ ਮਾਰਦਾ ਮੱਤ ਮਾਰਦਾ। ਇਹਦੇ ਮੂਹਰੇ ਮੱਤ ਮਰੀ ਤੇ ਇਹ ਦੰਦੀਆਂ ਕੱਢਦਾ ਸੀ, ਇਹ ਦੰਦੀਆਂ ਕੱਢਦਾ ਸੀ। ਹੁਣ ਦੇਖੀ ਹੈ ਨਾ ਮੱਤ ਮਰਦੀ, ਐ ਮਰਦੀ ਹੁੰਦੀ ਹੈ ਮੱਤ ਜਦੋਂ ਟਾਈਮ ਆਉਂਦਾ ਹੁੰਦਾ।
ਤੁਸੀਂ ਕਿਵੇਂ ਵੇਖਦੇ ਹੋ? ਕਿਉਂਕਿ ਇਹ ਵੀ ਕਿਹਾ ਗਿਆ ਅਮਨ ਅਰੋੜਾ ਦੇ ਵੱਲੋਂ ਕਿ ਅਸੀਂ ਮਾਲਵੇ ਤੋਂ ਹੀ ਸਰਕਾਰ ਬਣਾ ਲਾਂਗੇ, ਮਾਝੇ ਦੇ ਵਿੱਚ ਰੈਲੀ ਕਰਕੇ ਕਿ ਅਸੀਂ ਮਾਲਵੇ ਤੋਂ ਹੀ ਸਰਕਾਰ ਬਣਾ ਲਾਂਗੇ, ਸਾਨੂੰ ਫਤਵਾ ਬਹੁਤ ਮਿਲਦਾ ਮਾਲਵੇ ਤੋਂ।
ਦੇਖੋ, ਅਮਨ ਅਰੋੜਾ ਸਾਹਿਬ ਨੂੰ ਤਾਂ ਮੈਂ ਕੁਝ ਕਹਿਣਾ ਨਹੀਂ ਚਾਹੁੰਦਾ, ਪਰ ਜੋ ਹਾਲ ਭਗਵੰਤ ਮਾਨ ਨੇ ਇੱਕ ਐਡਾ ਬੜਾ ਮੈਂਡੇਟ ਵਾਕਈ ਮਾਲਵੇ ਨੇ ਦਿੱਤਾ, ਇਹ 'ਚ ਕੋਈ ਵੀ ਸ਼ੱਕ ਨਹੀਂ, ਐਡੀ ਬੜੀ ਜਿੱਤ ਦਿੱਤੀ, ਪਰ ਮਾਲਵੇ ਨੂੰ ਦਿੱਤਾ ਕੀ? ਉਸ ਗੱਲ ਤੇ ਆਓ। ਇੱਕ ਵੀ ਕੋਈ ਹਸਪਤਾਲ, ਮੈਡੀਕਲ ਕਾਲਜ ਆਪਣੇ ਸੰਗਰੂਰ 'ਚ ਜਿਹੜਾ ਮੈਂ ਜਾਣਾ ਕੁਝ ਦਿਨਾਂ ਬਾਅਦ, ਉੱਥੇ ਵੀ ਅੱਜ ਕੰਧਾਂ ਵੀ ਨਹੀਂ ਹੋਈਆਂ। ਹੋਰ ਤਾਂ ਕੀ ਦੇਣ? ਕਿਹੜਾ ਸਟੇਡੀਅਮ ਜਿੱਥੇ ਨੌਜਵਾਨਾਂ ਨੂੰ ਕੋਈ ਸਟੇਡੀਅਮ ਦਿੱਤਾ ਹੋਵੇ ਵੱਡਾ, ਕੋਈ ਏਅਰਪੋਰਟ ਦਿੱਤਾ ਹੋਵੇ, ਕੋਈ ਹੋਰ ਵੱਡੀ ਚੀਜ਼ ਦੱਸੇ ਤਾਂ ਸਹੀ ਯਾਰ। ਅਖੀਰ ਆਪਣੇ ਇਹ ਕਹਿੰਦਾ ਸੀ ਨਾ ਪਿੰਡਾਂ ਨਾਲੀਆਂ ਗਲੀਆਂ, ਆਪਣੇ ਪਿੰਡ ਸਤੌਜ 'ਚ ਕੀ ਦੇ ਕੇ ਗਿਆ ਇਹ? ਉਹ ਮੂਹਰੇ ਉੱਠ ਉੱਠ ਉਹਨੂੰ ਜ਼ਬਰਦਸਤੀ ਬਿਠਾਉਂਦਾ ਸੀ।
ਹਰੇਕ ਨੂੰ ਉਹ ਵੀਡੀਓ ਜ਼ਰੂਰ ਚਲਾ ਦਿਓ ਬਈ, ਹਰੇਕ ਨੂੰ ਜਿਹੜਾ ਇਹ ਗਲੀਆਂ ਤੇ ਮਖੌਲ ਕਰਦਾ ਸੀ, ਉਦਣ ਦਸ ਗਲੀਆਂ ਦਾ ਇਹਨੇ ਨਾਂ ਆਪ ਲਿਆ, ਫਲਾਨੇ ਤੋਂ ਘਰ ਤੋਂ ਫਲਾਨੇ। ਜਿਹੜਾ ਬੰਦਾ ਸਤੌਜ ਦੀਆਂ ਗਲੀਆਂ ਨਹੀਂ ਬਣਾ ਸਕਿਆ ਅੱਜ ਸਾਢੇ ਤਿੰਨ ਸਾਲ ਬਾਅਦ, ਉਹ ਤੋਂ ਪੰਜਾਬ ਦਾ ਆਪਾਂ ਕੀ ਸੋਚ ਸਕੇ ਹਾਂ? ਸਾਢੇ ਤਿੰਨ ਸਾਲ ਬਾਅਦ ਸਤੌਜ ਦੀਆਂ ਗਲੀਆਂ ਬਣਾਉਣ ਗਿਆ, ਇੱਕ ਕਰੋੜ ਅਠੱਤਰ ਲੱਖ ਰੁਪਈਆ ਦੇਣ ਗਿਆ। ਚੀਫ ਮਿਨਿਸਟਰ ਜੇ ਤੇਰਾ ਪਿੰਡ ਆ ਜਾਂ ਬਾਕੀ ਪਿੰਡ ਨੇ ਸੌ ਸੌ ਕਰੋੜ ਰੁਪਈਆ, ਇੱਕ ਕਰੋੜ ਅਠੱਤਰ ਲੱਖ ਨਾਲ ਬਣਦਾ ਕੀ ਅੱਜ ਬਈ? ਇਸ ਕਰਕੇ ਜਿਹੜਾ ਆਪਣੇ ਪਿੰਡ ਨੂੰ ਨਹੀਂ ਰਜਾ ਸਕਿਆ ਅੱਜ ਤੱਕ, ਉਹ ਬਾਕੀਆਂ ਨੂੰ ਕੀ ਕਰੂਗਾ?
ਸਰ, ਜਿਸ ਤਰ੍ਹਾਂ ਕਿ ਰਾਜਪੁਰਾ ਦੀ ਕਾਫੀ ਵੱਡੀ ਮੰਗ ਸੀਗੀ ਕਿ ਅ, ਚੰਡੀਗੜ੍ਹ ਦੀ ਰੇਲਵੇ ਅ, ਰੇਲਵੇ ਲਾਈਨ ਬਣਾਉਣ ਦਾ, ਉਹਨੂੰ ਪੂਰਾ ਹੋ ਗਿਆ ਤੇ ਸਰ ਕਦ ਤੱਕ?
ਬਸ ਉਹ ਉਹ ਪਰਮਾਤਮਾ ਦਾ ਸ਼ੁਕਰੀਆ ਕਰਦਾ
ਸਰ, ਦੋ ਹਜ਼ਾਰ ਸਤਾਈ ਤੋਂ ਪਹਿਲਾਂ ਹੋ ਜਾਏਗਾ?
ਵੀ ਮੈਨੂੰ ਪਰਮਾਤਮਾ ਨੇ, ਬੀਜੇਪੀ ਨੇ, ਵੱਡਾ ਤਾਂ ਆਸ਼ੀਰਵਾਦ ਪਰਮਾਤਮਾ ਦਾ, ਮੋਦੀ ਸਾਹਿਬ ਨੇ ਮੈਨੂੰ ਮੰਤਰੀ, ਮੈਂ ਇੰਨਾ ਕਹਿ ਸਕਦਾ, ਇਹ ਨਹੀਂ ਮਾਣ ਨਹੀਂ, ਪਰ ਮੇਰੇ ਆਸ਼ੀਰਵਾਦ ਆ ਵੀ ਜੇ ਮੈਨੂੰ ਰੇਲਵੇ ਮੰਤਰੀ ਨਾ ਬਣਾਉਂਦੇ ਤਾਂ ਪੰਜਾਬ ਦੀਆਂ ਲਾਈਨਾਂ ਨਹੀਂ ਪੂਰੀਆਂ ਹੋ ਸਕਦੀਆਂ ਸੀ। ਕਿਉਂਕਿ ਪੰਜਾਹ ਸਾਲ ਤੋਂ ਮੈਂ ਰਿਕਾਰਡ ਕਢਾਇਆ, ਉੱਨੀ ਸੌ ਪਝੱਤਰ ਛਿਹੱਤਰ ਦੇ ਐਮਪੀ ਮੰਤਰੀ ਲੱਗੇ ਹੋਏ ਸੀ ਤੇ ਜਦੋਂ ਰਿਪੋਰਟ ਬਣ ਕੇ ਜਾਂਦੀ ਸੀ ਵੀ ਘਾਟੇ ਦਾ ਸੌ।